ਤਾਂ ਜਦੋਂ ਮੈਂ ਇਸ ਕੌਲੀ ਵਿੱਚ ਪਾਣੀ ਭਰਿਆ ਤਾਂ ਸਾਨੂੰ ਸਿੱਕਾ ਕਿਉਂ ਦਿਖਾਈ ਦੇਣ ਲੱਗਿਆ? ਚਲੋ ਪਹਿਲਾਂ ਇਸ ਨੂੰ ਆਰੇਖ ਬਣਾ ਕੇ ਸਮਝਦੇ ਹਾਂ। ਤਾਂ ਮੰਨ ਲਓ ਕਿ ਇਹ ਖਾਲੀ ਭਾਂਡਾ ਹੈ ਤੇ ਇਹ ਸਾਡੀ ਅੱਖ ਹੈ ਤੇ ਇਹ ਉਹ ਸਿੱਕਾ ਹੈ ਜੋ ਭਾਂਡੇ ਦੇ ਤਲੇ ਤੇ ਰੱਖਿਆ ਹੋਇਆ ਹੈ। ਹੁਣ ਸ਼ੁਰੂ ਵਿੱਚ ਜਦੋਂ ਭਾਂਡਾ ਖਾਲੀ ਰਹਿੰਦਾ ਹੈ ਤਾਂ ਸਾਨੂੰ ਸਿੱਕਾ ਦਿਖਾਈ ਨਹੀਂ ਦਿੰਦਾ, ਪਰ ਇਹ ਹੁੰਦਾ ਕਿਉਂ ਹੈ? ਇਸ ਦਾ ਕਾਰਨ ਇਹ ਹੈ ਕਿ ਸਿੱਕੇ ਤੋਂ ਪਰਾਵਰਤਿਤ ਹੋਣ ਵਾਲੀਆਂ ਪ੍ਰਕਾਸ਼ ਦੀਆਂ ਕਿਰਨਾਂ ਸਾਡੀਆਂ ਅੱਖਾਂ ਤੱਕ ਨਹੀਂ ਪਹੁੰਚ ਪਾਉਂਦੀਆਂ। ਹਾਲਾਂਕਿ ਇੱਥੇ ਆਰੇਖ ਵਿੱਚ ਪ੍ਰਕਾਸ਼ ਦੀ ਇਹ ਕਿਰਨ ਸਾਡੀਆਂ ਅੱਖਾਂ ਤੱਕ ਪਹੁੰਚ ਸਕਦੀ ਸੀ, ਪਰ ਇਹ ਭਾਂਡੇ ਦੀ ਦੀਵਾਰ ਵੱਲੋਂ ਰੋਕ ਲਈ ਜਾਂਦੀ ਹੈ। ਇਸ ਲਈ ਜਦੋਂ ਭਾਂਡਾ ਖਾਲੀ ਹੁੰਦਾ ਹੈ ਤਾਂ ਸਾਨੂੰ ਸਿੱਕਾ ਦਿਖਾਈ ਨਹੀਂ ਦਿੰਦਾ, ਪਰ ਜਦੋਂ ਅਸੀਂ ਇਸ ਭਾਂਡੇ ਵਿੱਚ ਪਾਣੀ ਭਰ ਦਿੰਦੇ ਹਾਂ ਤਾਂ ਸਿੱਕੇ ਤੋਂ ਪਰਾਵਰਤਿਤ ਹੋਣ ਵਾਲੀਆਂ ਪ੍ਰਕਾਸ਼ ਦੀਆਂ ਕਿਰਨਾਂ ਪਹਿਲਾਂ ਪਾਣੀ ਵਿੱਚ ਯਾਤਰਾ ਕਰਦੀਆਂ ਨੇ ਤੇ ਇਸ ਤੋਂ ਬਾਅਦ ਇਹਨਾਂ ਦਾ ਮਾਧਿਅਮ ਬਦਲ ਜਾਂਦਾ ਹੈ ਤੇ ਇਹ ਪਾਣੀ ਤੋਂ ਨਿਕਲ ਕੇ ਹਵਾ ਵਿੱਚ ਯਾਤਰਾ ਕਰਨ ਲੱਗਦੀਆਂ ਨੇ। ਤੇ ਸਾਨੂੰ ਪਤਾ ਹੈ ਕਿ ਪ੍ਰਕਾਸ਼ ਅਲੱਗ-ਅਲੱਗ ਮਾਧਿਅਮ ਵਿੱਚ ਅਲੱਗ-ਅਲੱਗ ਗਤੀ ਤੇ ਯਾਤਰਾ ਕਰਦਾ ਹੈ। ਇਸ ਦੇ ਕਾਰਨ ਜਦੋਂ ਪ੍ਰਕਾਸ਼ ਇੱਕ ਮਾਧਿਅਮ ਤੋਂ ਦੂਜੇ ਮਾਧਿਅਮ ਵਿੱਚ ਜਾਂਦਾ ਹੈ ਤਾਂ ਉਹ ਆਪਣੀ ਦਿਸ਼ਾ ਬਦਲ ਲੈਂਦਾ ਹੈ ਤੇ ਇਸੇ ਲਈ ਅਸੀਂ ਕੌਲੀ ਦੇ ਤਲੇ ਤੇ ਰੱਖੇ ਸਿੱਕੇ ਨੂੰ ਦੇਖ ਪਾਉਂਦੇ ਹਾਂ। ਇੱਥੇ ਸਿੱਕੇ ਤੋਂ ਪਰਾਵਰਤਿਤ ਹੋਣ ਵਾਲੀਆਂ ਪ੍ਰਕਾਸ਼ ਦੀਆਂ ਕਿਰਨਾਂ ਜਦੋਂ ਪਾਣੀ ਤੇ ਹਵਾ ਦੇ ਵਿਚਕਾਰ ਦੀ ਸੀਮਾ ਤੇ ਪਹੁੰਚਦੀਆਂ ਨੇ ਤਾਂ ਉਹ ਆਪਣੀ ਦਿਸ਼ਾ ਬਦਲ ਲੈਂਦੀਆਂ ਨੇ ਤੇ ਫਿਰ ਸਾਡੀਆਂ ਅੱਖਾਂ ਤੱਕ ਪਹੁੰਚ ਜਾਂਦੀਆਂ ਨੇ, ਜਿਸ ਕਾਰਨ ਅਸੀਂ ਸਿੱਕੇ ਨੂੰ ਦੇਖ ਪਾਉਂਦੇ ਹਾਂ। ਇੱਕ ਮਾਧਿਅਮ ਤੋਂ ਦੂਜੇ ਮਾਧਿਅਮ ਵਿੱਚ ਜਾਣ ਤੇ ਪ੍ਰਕਾਸ਼ ਦੇ ਇਸ ਤਰ੍ਹਾਂ ਦਿਸ਼ਾ ਬਦਲ ਲੈਣ ਨੂੰ ਅਪਵਰਤਨ ਕਹਿੰਦੇ ਨੇ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਪ੍ਰਕਾਸ਼ ਦਾ ਅਪਵਰਤਨ ਹੋਣ ਦੇ ਕਾਰਨ ਹੀ ਅਸੀਂ ਸਿੱਕੇ ਨੂੰ ਕੌਲੀ ਦੇ ਤਲੇ ਤੇ ਦੇਖ ਪਾਉਂਦੇ ਹਾਂ। ਪਰ ਇਸ ਤੋਂ ਇਲਾਵਾ ਜੇ ਅਸੀਂ ਧਿਆਨ ਦਈਏ ਤਾਂ ਅਸੀਂ ਇਹ ਵੀ ਦੇਖਾਂਗੇ ਕਿ ਪਾਣੀ ਨਾਲ ਭਰੀ ਹੋਈ ਕੌਲੀ ਵਿੱਚ ਸਿੱਕਾ ਥੋੜ੍ਹਾ ਉੱਪਰ ਉੱਠਿਆ ਹੋਇਆ ਦਿਖਾਈ ਦਿੰਦਾ ਹੈ। ਇੱਥੋਂ ਤੱਕ ਕਿ ਪਾਣੀ ਨਾਲ ਭਰੀ ਹੋਈ ਕੌਲੀ ਵੀ ਖਾਲੀ ਕੌਲੀ ਦੀ ਤੁਲਨਾ ਵਿੱਚ ਘੱਟ ਡੂੰਘੀ ਪ੍ਰਤੀਤ ਹੁੰਦੀ ਹੈ। ਇਸ ਤਰ੍ਹਾਂ ਦੀ ਘਟਨਾ ਅਸੀਂ ਪਾਣੀ ਨਾਲ ਭਰੀ ਹੋਈ ਬਾਲਟੀ ਵਿੱਚ ਵੀ ਦੇਖ ਸਕਦੇ ਹਾਂ। ਜਦੋਂ ਅਸੀਂ ਪਾਣੀ ਦੀ ਭਰੀ ਬਾਲਟੀ ਦਾ ਤਲ ਦੇਖਦੇ ਹਾਂ ਤਾਂ ਬਾਲਟੀ ਓਨੀ ਡੂੰਘੀ ਨਹੀਂ ਲੱਗਦੀ ਜਿੰਨੀ ਡੂੰਘੀ ਖਾਲੀ ਬਾਲਟੀ ਹੁੰਦੀ ਹੈ। ਪਰ ਸਾਨੂੰ ਇੱਦਾਂ ਲੱਗਦਾ ਕਿਉਂ ਹੈ? ਆਓ ਇਸ ਨੂੰ ਸਮਝੀਏ। ਜੇ ਅਸੀਂ ਆਪਣੀਆਂ ਅੱਖਾਂ ਤੱਕ ਆ ਰਹੀ ਇਸ ਕਿਰਨ ਨੂੰ ਪਿੱਛੇ ਵੱਲ ਵਧਾਈਏ ਤਾਂ ਇਹ ਕਿਰਨ ਕੁਝ ਇਸ ਤਰ੍ਹਾਂ ਦਿਖਾਈ ਦੇਵੇਗੀ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਸਿੱਕਾ ਸਾਨੂੰ ਉੱਪਰ ਉੱਠਿਆ ਹੋਇਆ ਪ੍ਰਤੀਤ ਹੁੰਦਾ ਹੈ ਤੇ ਇੰਜ ਲੱਗਦਾ ਹੈ ਕਿ ਸਿੱਕਾ ਇਸ ਜਗ੍ਹਾ ਤੇ ਹੈ। ਇੱਥੋਂ ਤੱਕ ਕਿ ਸਾਨੂੰ ਭਾਂਡੇ ਦਾ ਪੂਰਾ ਤਲਾ ਵੀ ਉੱਪਰ ਉੱਠਿਆ ਹੋਇਆ ਦਿਖਾਈ ਦਿੰਦਾ ਹੈ। ਇਸ ਲਈ ਸਾਨੂੰ ਪਾਣੀ ਨਾਲ ਭਰੇ ਭਾਂਡੇ ਦੀ ਗਹਿਰਾਈ ਖਾਲੀ ਭਾਂਡੇ ਦੀ ਤੁਲਨਾ ਵਿੱਚ ਘੱਟ ਲੱਗਦੀ ਹੈ। ਤਾਂ ਇਸ ਤਰ੍ਹਾਂ ਜਦੋਂ ਪ੍ਰਕਾਸ਼ ਇੱਕ ਮਾਧਿਅਮ ਤੋਂ ਦੂਜੇ ਮਾਧਿਅਮ ਵਿੱਚ ਜਾਂਦਾ ਹੈ ਤਾਂ ਪ੍ਰਕਾਸ਼ ਦੇ ਮੁੜਨ ਦੀ ਘਟਨਾ ਨੂੰ ਅਪਵਰਤਨ ਕਹਿੰਦੇ ਨੇ।
ਆਪਾਂ ਆਪਣੇ ਆਲੇ-ਦੁਆਲੇ ਅਪਵਰਤਨ ਦੇ ਕਈ ਉਦਾਹਰਣ ਦੇਖ ਸਕਦੇ ਹਾਂ, ਜਿਵੇਂ ਕਿ ਜਦੋਂ ਅਸੀਂ ਪਾਣੀ ਦੇ ਗਲਾਸ ਵਿੱਚ ਪੈਨ ਜਾਂ ਪੈਨਸਿਲ ਰੱਖੀਏ ਤਾਂ ਇੰਜ ਲੱਗਦਾ ਹੈ ਕਿ ਪੈਨਸਿਲ ਵਿੱਚੋਂ ਟੁੱਟੀ ਹੋਈ ਹੈ। ਹਾਲਾਂਕਿ ਅਸਲ ਵਿੱਚ ਟੁੱਟੀ ਹੋਈ ਨਹੀਂ ਹੁੰਦੀ, ਬਲਕਿ ਅਪਵਰਤਨ ਦੇ ਕਾਰਨ ਸਾਨੂੰ ਅਜਿਹਾ ਲੱਗਦਾ ਹੈ। ਹੁਣ ਇਸ ਫੋਟੋ ਵਿੱਚ ਇਸ ਪੋਲਰ ਬੀਅਰ ਨੂੰ ਦੇਖੋ। ਇੱਥੇ ਬਹੁਤ ਜ਼ਿਆਦਾ ਅਪਵਰਤਨ ਹੋ ਰਿਹਾ ਹੈ, ਜਿਸ ਦੇ ਕਾਰਨ ਅਜਿਹਾ ਲੱਗਦਾ ਹੈ ਕਿ ਜਿਵੇਂ ਕਿ ਪੋਲਰ ਬੀਅਰ ਦਾ ਸਰੀਰ ਵਿਚਕਾਰੋਂ ਅਲੱਗ ਹੋ ਗਿਆ ਹੋਵੇ, ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੋਵੇ। ਪਰ ਅਸੀਂ ਜਾਣਦੇ ਹਾਂ ਕਿ ਇਹ ਸੰਭਵ ਨਹੀਂ ਹੈ। ਅਸਲ ਵਿੱਚ ਇੱਥੇ ਵੀ ਅਪਵਰਤਨ ਦੇ ਕਾਰਨ ਹੀ ਸਾਨੂੰ ਇੰਜ ਲੱਗ ਰਿਹਾ ਹੈ।